ਅਫਵਾਹਾਂ ਫੈਲਾਉਂਦੇ ਸੀ ਪੰਜਾਬ ਦੇ ਵਿੱਚ ਕਿ ਬੱਤੀ ਐਮਐਲਏ ਮੇਰੇ ਸੰਪਰਕ 'ਚ ਆ ਜੀ, ਤੁਹਾਡੀ ਉਹ ਵੀ ਗੱਲ ਕਿਤੇ ਕੋਈ ਸਾਬਤ ਨਹੀਂ ਹੋਈ। ਫਿਰ ਤੁਸੀਂ ਕਹਿਤਾ ਜੀ ਬੱਤੀ ਬੰਬ ਜੇ ਹੈਗੇ ਆ ਜੀ, ਨਾ ਤੁਹਾਡੇ ਅਜੇ ਤੱਕ ਬੰਬ ਲੱਭੇ। ਤੁਸੀਂ ਬੜਾ ਉਦੋਂ ਜੀ ਵਾਹ ਰੋਲਾ ਕਈ ਕੋਈ ਝੂਠ ਮਾਰਤਾ। ਹੁਣ ਇੱਕ ਗੱਲ ਤੁਸੀਂ ਕੱਲ ਵੀ ਕਿਤੇ ਬੋਲੀ, ਸ਼ਾਇਦ ਕਿਤੇ ਡੇਰਾ ਬਾਬਾ ਨਾਨਕ ਸੀਗੀ, ਅੱਜ ਵੀ ਤੁਸੀਂ ਬੋਲੀ। ਤੁਸੀਂ ਕਿਹਾ ਜੀ ਇਹਨਾਂ ਨੇ ਪਾਸਪੋਰਟ ਬਣਾ ਲਏ ਜੀ, ਇਹਨਾਂ ਨੇ ਵੀਜ਼ੇ ਲਵਾ ਲਏ ਜੀ, ਇਹਨਾਂ ਨੇ ਭੱਜ ਜਾਣਾ ਜੀ। ਬਾਜਵਾ ਸਾਹਿਬ, ਫਿਕਰ ਨਾ ਕਰੋ, ਭੱਜਦੇ ਨਹੀਂ, ਤੁਹਾਡੇ ਨਾਲ ਲੜਾਂਗੇ ਗਹਿ ਗੱਚ ਜੰਗ। ਤੁਸੀਂ ਕਿਹੜੇ ਭੁਲੇਖੇ ਜੇ? ਅਸੀਂ ਤੇ ਅਮਰੀਕਾ ਕੈਨੇਡਾ ਛੱਡ ਕੇ ਆਏ ਆ, ਤੁਸੀਂ ਕਿਹੜੇ ਕਿੱਥੇ ਰਹਿੰਦੇ ਹੋ? ਅਸੀਂ ਨਹੀਂ ਭੱਜਦੇ, ਤੁਸੀਂ ਭੱਜੋਗੇ ਜਦੋਂ ਜਦੋਂ ਤੁਹਾਡੇ ਖਿਲਾਫ ਸ਼ਿਕੰਜਾ ਕੱਸਿਆ ਗਿਆ। ਸੱਚ ਕਿਉਂ ਭੱਜਾਂਗੇ? ਅਸੀਂ ਕੋਈ ਚੋਰ ਹੈ? ਅਸੀਂ ਕੋਈ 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 ਗਲਤ ਕੰਮ ਕੀਤਾ? ਇੱਥੇ ਹੀ ਹਿਸਾਬ ਕਿਤਾਬ ਹੋ ਜਾਣਗੇ। ਕਿਹੜੀ ਗੱਲ ਤੋਂ ਘਬਰਾਉਂਦੇ ਹੋ? ਕੋਈ ਬੰਦਾ ਨਹੀਂ ਭੱਜੂਗਾ ਸਰ, ਅਸੀਂ ਇੱਥੇ ਲੜਾਂਗੇ। ਅਗਲੀ ਵਾਰ ਸਤਾਈ ਦੇ ਵਿੱਚ ਵੀ ਸਰਕਾਰ ਆਮ ਆਦਮੀ ਪਾਰਟੀ ਦੀ ਆਉਣੀ ਹੈ ਜੀ। ਤੁਸੀਂ ਭੁਲੇਖੇ ਅੱਜ ਆਏ ਹੋ? ਤੁਸੀਂ ਕਿਹੜੇ ਮੂੰਹ ਨਾਲ ਆਏ ਹੋ ਲੁਧਿਆਣਾ? ਕਿਹੜੇ ਮੂੰਹ ਨਾਲ ਅੱਜ ਤੁਹਾਡੇ ਮੂੰਹ ਚੋਂ ਨਿਕਲਿਆ ਕਿ ਆਸ਼ੂ ਨੂੰ ਵੋਟਾਂ ਪਾਓ ਜੀ? ਆਸ਼ੂ ਦੇ ਜਿਹਨੇ ਲਿਖ ਕੇ ਦਿੱਤਾ ਹਾਈ ਕਮਾਂਡ ਨੂੰ ਕਿ ਮੇਰੇ ਹਲਕੇ ਦੇ ਵਿੱਚ ਪ੍ਰਤਾਪ ਬਾਜਵਾ, ਸੁੱਖੀ ਰੰਧਾਵਾ ਤੇ ਰਾਜਾ ਵੜਿੰਗ ਨਹੀਂ ਵੜਨੇ ਚਾਹੀਦੇ। ਤੁਸੀਂ ਲੀਡਰ ਹੋ ਕਾਂਗਰਸ ਦੇ ਲੀਡਰ ਦੇ, ਇੱਕ ਬੰਦਾ ਇਲੈਕਸ਼ਨ ਲੜਨ ਡਿਆ ਹੁੰਦਾ ਜਦੋਂ, ਉਦੋਂ ਤੇ ਵਿਚਾਰੇ ਨੂੰ ਹਰ ਗਲੀ ਦੇ ਕੱਖ ਦੀ ਲੋੜ ਹੁੰਦੀ ਹੈ। ਤੇ ਤੁਹਾਡੇ ਵਰਗੇ ਲੀਡਰਾਂ ਦਾ ਕਿਰਦਾਰ ਇਹ ਹੈ ਕਿ ਤੁਹਾਡੇ ਕੈਂਡੀਡੇਟ ਨੇ ਇਹ ਕਿਹਾ ਕਿ ਇਹਨਾਂ ਨੂੰ ਇੱਥੇ ਵੜਨ ਨਾ ਦਿਓ ਜੀ। ਅੱਜ ਬਘੇਲ ਜੀ ਆਏ ਤੇ ਤੁਸੀਂ ਆ ਗਏ ਹੋ, ਵੜੇ ਹੋ ਕਿਤੇ? ਤੁਸੀਂ ਤੇ ਆਪਣੀਆਂ ਮੀਟਿੰਗਾਂ ਕਰਨ ਦੇ ਉਦੋਂ ਦੀਆਂ। ਪਹਿਲਾਂ ਤੁਸੀਂ ਅਮਰੀਕਾ ਨਿਊਯਾਰਕ ਦੇ ਵਿੱਚ ਫਿਰਦੇ ਸੀਗੇ। ਤੁਹਾਡੇ ਉਮੀਦਵਾਰ ਨੇ ਤੁਹਾਨੂੰ ਪੱਠੇ ਨਹੀਂ ਪਾਏ, ਹੋਰ ਤਾਂ ਕਿਸੇ ਨੇ ਕੀ ਪਾਉਣੇ ਆ? ਤੁਹਾਡੇ ਉਮੀਦਵਾਰ ਨੇ ਤੁਹਾਨੂੰ ਨਹੀਂ ਪੁੱਛਿਆ। ਅੱਜ ਪਤਾ ਨਹੀਂ ਬਘੇਲ ਜੀ ਲੈ ਆਏ ਤੁਹਾਨੂੰ ਇਕੱਠਿਆ ਕਰਕੇ ਵੀ ਪੀਸੀ ਕਰ ਦੋ, ਕੱਲ ਦਾ ਦਿਨ ਰਹਿ ਗਿਆ। ਵੈਸੇ ਤੁਹਾਡੇ ਲਈ ਬੜੀ ਸ਼ਰਮ ਵਾਲੀ ਗੱਲ ਹੈ, ਇੱਕ ਵਿਰੋਧੀ ਧਿਰ ਦਾ ਨੇਤਾ, ਇੱਕ ਜਿਹੜਾ ਪ੍ਰਧਾਨ ਕਾਂਗਰਸ ਦਾ ਰਾਜਾ ਵੜਿੰਗ ਜੀ, ਇੱਕ ਸਾਬਕਾ ਗ੍ਰਹਿ ਮੰਤਰੀ ਮੌਜੂਦਾ ਐਮਪੀ ਸੁੱਖੀ ਰੰਧਾਵਾ ਜੀ, ਉਹਨੇ ਆਪ ਕਿਹਾ ਆਪਣੀ ਇੰਟਰਵਿਊ 'ਚ ਰੰਧਾਵੇ ਨੇ ਕਿ ਮੈਨੂੰ ਕਿਸੇ ਉੱਤੇ ਸੱਦਿਆ ਨਹੀਂਗਾ। ਆਹ ਤੁਹਾਡਾ ਕਿਰਦਾਰ ਹੈ ਸਰ, ਤੁਸੀਂ ਜਿੱਥੇ ਜਾਂਦੇ ਹੋ ਕਾਂਗਰਸ ਦੀ ਪਿੱਠ ਛੁਰਾ ਮਾਰਦੇ ਹੋ। ਉਹ ਉਹਨੇ ਆਸ਼ੂ ਨੇ ਸਹੀ ਕਿਹਾ ਵੀ ਇਹਨਾਂ ਨੂੰ ਇੱਥੇ ਵਾੜਿਓ ਨਾ। ਤੁਹਾਡੇ ਬਾਰੇ ਆ ਆਇਆ ਤੁਹਾਡੀ ਪਾਰਟੀ ਦੇ ਲੀਡਰਾਂ ਦਾ ਇਹ ਰਵੱਈਆ ਆ ਕਿ ਕੀ ਤੁਸੀਂ ਸਮਝਦੇ ਹੋ ਕਿ ਤੁਹਾਨੂੰ ਲੋਕ ਜਾਣਦੇ ਨਹੀਂ, ਲੋਕਾਂ ਨੂੰ ਪਤਾ ਨਹੀਂ ਹੈ। ਇਸ ਕਰਕੇ ਬਾਜਵਾ ਸਾਹਿਬ, ਪੰਜਾਬ ਵਧੀਆ ਚੱਲ ਰਿਹਾ, ਵਧੀਆ ਚੱਲੂਗਾ, ਸਰਕਾਰ ਵੀ ਵਧੀਆ ਚੱਲੂਗੀ, ਤੁਸੀਂ ਘਬਰਾਓ ਨਾ, ਕਿਤੇ ਕੋਈ ਇਦਾਂ ਦੀ ਗੱਲ ਨਹੀਂ, ਅਸੀਂ ਚਲਾ ਰਹੇ ਹਾਂ ਵਧੀਆ, ਕੋਈ ਚਿੰਤਾ ਨਾ ਕਰੋ। ਹਿੰਦੁਸਤਾਨ ਦਾ ਕੋਈ ਬੰਦਾ ਸਾਡੇ ਕੋਲ ਆ ਜਾਊਗਾ, ਕੋਈ ਚੰਗਾ ਬੰਦਾ ਆ ਜਾਊਗਾ, ਕੋਈ ਗੱਲ ਨਹੀਂ, ਆਉਣ ਦਿਓ, ਪਰ ਸਾਡੀ ਸਰਕਾਰ ਚਲਾਉਣ ਲਈ ਪਾਕਿਸਤਾਨ ਤੋਂ ਨਹੀਂ ਕਹੀ ਕਿ ਜੀ ਸਰਕਾਰ ਦਿੱਲੀ ਵਾਲੇ ਚਲਾ ਰਹੇ ਜੀ। ਇਹ ਬੜੀ ਇੱਕ ਬੜੀ ਤੁਸੀਂ ਵਹਿਮ ਪੈਦਾ ਕਰ ਰਹੇ ਹੋ ਲੋਕਾਂ 'ਚ। ਸਰ ਜੀ, ਦਿੱਲੀ ਵਾਲੇ ਤੇ ਆਪਣੇ ਆ, ਦਿੱਲੀ ਵਾਲੇ ਤੇ ਦੇਸ਼ ਦੇ ਨਾਗਰਿਕ ਆ। ਮੰਨ ਲਓ ਮੈਂ ਤੁਹਾਡੀ ਗੱਲ ਮੰਨ ਲੈਂਦਾ, ਤੁਹਾਡੀ ਪੰਜ ਸਾਲ ਸਰਕਾਰ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੀ, ਉਹ ਕਿਹਨੇ ਚਲਾਈ ਜੀ? ਤੁਹਾਡੀ ਸਰਕਾਰ ਇਸਲਾਮਾਬਾਦ ਤੋਂ ਚੱਲਦੀ ਰਹੀ, ਅਰੂਸਾ ਆਲਮ ਜੀ ਤੁਹਾਡੀ ਸਰਕਾਰ ਚਲਾਉਂਦੇ ਰਹੇ, ਤੁਹਾਡੇ ਮੰਤਰੀ, ਤੁਹਾਡੇ ਐਮਐਲਏ ਬਾਘੇ ਬਾਰਡਰ ਦੇ ਉੱਤੇ ਖੜੇ ਹੁੰਦੇ ਸੀ ਜਦੋਂ ਆਉਂਦੀ ਸੀਗੀ, ਉਹਦੇ ਬੈਗ ਚੁੱਕਣ ਲਈ ਤੇ ਉਹਦੀਆਂ ਚੱਪਲਾਂ ਚੁੱਕਣ ਲਈ। ਤੁਹਾਡੇ ਅਫਸਰ ਕਿੱਦਾਂ ਉਹਦੇ ਘਰ ਦੇ ਵਿੱਚ ਕਿੱਦਾਂ ਦਰਬਾਰੀ ਵੜੇ ਸੀਗੇ। ਤੁਹਾਡੀ ਸਰਕਾਰ ਇਸਲਾਮਾਬਾਦ ਤੋਂ ਚੱਲਦੀ ਸੀ ਜੀ। ਪਾਕਿਸਤਾਨ ਸਾਡਾ ਹਮੇਸ਼ਾ ਦੁਸ਼ਮਣ ਰਿਹਾ, ਤੁਹਾਡੀ ਪੰਜ ਸਾਲ ਸਰਕਾਰ ਉੱਥੋਂ ਚੱਲੀ ਹੈ। ਇਸ ਕਰਕੇ ਮੈਂ ਤੁਹਾਨੂੰ ਕਹਿੰਦਾ ਕਿ ਸੋਚ ਕੇ, ਸਾਰੇ ਤੇ ਆਪਣੇ ਆ, ਕਿਤੇ ਬਗਾਨੇ ਨਹੀਂ ਹੈ, ਆਪਣੇ ਦੇਸ਼ ਦੇ ਬੰਦੇ ਆ, ਕਿਤੇ ਦੀ ਕੁਛ ਨਹੀਂ ਹੈ, ਪਰ ਸੋਚ ਕੇ ਗੱਲ ਕਰਿਆ ਕਰੋ ਬਾਜਵਾ ਸਾਹਿਬ। ਇੱਕ ਨਵਾਂ ਤੁਸੀਂ ਕੰਮ ਫੜ ਲਿਆ ਹੋਰ।